ਮੇਰਾ ਨਾਮ ਹੈ ਜੀ ਸਤਨਾਮ ਸਿੰਘ, ਮੇਰੇ ਪਿਤਾ ਜੀ ਦਾ ਨਾਮ ਹੈ ਜਗਮੇਲ ਸਿੰਘ। ਇਹ ਜੀ ਸਾਡੇ ਪਿਤਾ ਜੀ ਲਾਉਂਦੇ ਹੁੰਦੇ ਸੀ ਉੱਨੀ ਸੌ ਸਤਾਸੀ ਤੋਂ। ਉਹਨਾਂ ਨੇ ਇੱਥੇ ਘੜੇ ਰੱਖੇ ਸੀਗੇ ਜੀ, ਉਹਨਾਂ ਨੇ ਸੇਵਾ ਸਟਾਰਟ ਕਰੀ ਸੀਗੀ ਜੀ ਸਾਡੇ ਪਿਤਾ ਜੀ ਨੇ। ਤੇ ਅਸੀਂ ਤਾਂ ਉਦੋਂ ਛੋਟੇ ਛੋਟੇ ਹੁੰਦੇ ਸੀਗੇ ਜੀ, ਨਿਆਣ ਮੱਤ ਜੀ ਹੁੰਦੀ ਸੀਗੀ, ਪਾਪੇ ਨਾਲ ਆ ਜਾਂਦੇ ਸੀ ਸੇਵਾ ਕਰਾਉਣ ਵਾਸਤੇ ਛੋਟੇ ਛੋਟੇ ਜਿਹੇ। ਤੇ ਬਸ ਸਾਡਾ ਵੀ ਮਨ ਵੀ ਇੱਧਰ ਹੀ ਲੱਗ ਗਿਆ ਸੀਗਾ ਸੇਵਾ ਕਰਨੀ, ਤੇ ਚੱਲ ਹੁਣ ਪਾਪੇ ਨਾਲ ਚੱਲੀਏ, ਸੇਵਾ ਕਰੀਏ, ਤੋੜੇ ਭਰੀਏ। ਇਹ ਤਾਂ ਇੱਥੇ ਹੀ ਸਰਕਾਰੀ ਹਸਪੀਟਲ ਦੇ, ਜੱਚਾ ਬੱਚਾ ਹਸਪੀਟਲ ਦੇ ਜਮਾ ਸਾਹਮਣੇ ਹੀ ਮਟਕੇ ਰੱਖੇ ਹੋਏ ਨੇ ਆਪਾਂ ਨੇ। ਇਹ ਵੀ ਸਵੇਰੇ ਵੀ ਪਾਉਂਦੇ ਆ, ਸ਼ਾਮ ਨੂੰ ਵੀ ਪਾਉਂਦੇ ਆ। ਇਹ ਤਾਂ ਐਦਾਂ ਵਾ ਜੀ, ਜਿਹੜੇ ਅਸੀਂ ਰਾਤ ਨੂੰ ਤੋੜੇ ਭਰ ਕੇ ਰੱਖਦੇ ਆ ਜੀ, ਉਹ ਸਵੇਰ ਨੂੰ ਠੰਡੇ ਹੋ ਜਾਂਦੇ ਨੇ। ਮਿੱਟੀ ਦੀ ਮਿੱਟੀ 'ਚ ਪਾਣੀ ਠੰਡਾ ਹੋ ਜਾਂਦਾ ਘੜੇ 'ਚ, ਘੜਿਆਂ 'ਚ। ਤੇ ਫਿਰ ਸਵੇਰ ਨੂੰ ਜਦੋਂ ਠੰਡਾ ਹੋ ਜਾਂਦਾ, ਉਹ ਪਿਆਈਦਾ ਸਾਰਿਆਂ ਨੂੰ। ਜਦੋਂ ਉਹ ਤੋੜੇ ਖਾਲੀ ਹੋ ਜਾਂਦੇ ਨੇ ਠੰਡੇ, ਫਿਰ ਅਸੀਂ ਫੇਰ ਦੁਬਾਰੇ ਭਰੀਦੇ ਆ ਜੀ। ਫਿਰ ਉਹ ਫਿਰ ਉਹ ਸ਼ਾਮ ਨੂੰ ਠੰਡੇ ਹੋ ਜਾਂਦਾ। ਮੰਨ ਲਓ ਸਵੇਰੇ ਵਾਲਾ ਪਾਣੀ ਪਿਆਤਾ ਜਦੋਂ ਆਪਾਂ ਨੇ, ਹੁਣ ਤੱਕ ਪਿਆਤਾ, ਹੁਣ ਟੂਟੀ ਆ ਗਈ ਜੀ, ਹੁਣ ਆਪਾਂ ਨੇ ਪ- ਉਹ ਤੋੜੇ ਪਲਟ ਦੇਣੇ ਆ ਠੰਡੇ, ਫਿਰ ਉਸ ਵਿੱਚ ਪਾਣੀ ਪਾ ਦੇਣਾ ਗਾ ਤਾਜ਼ਾ। ਫਿਰ ਉਹ ਸ਼ਾਮ ਨੂੰ ਠੰਡਾ ਹੋ ਜਾਂਦਾ ਜੀ, ਫਿਰ ਉਹ ਸ਼ਾਮ ਨੂੰ ਪਿਆਈਦਾ। ਫਿਰ ਰਾਤ ਨੂੰ ਤੋੜੇ ਭਰੀਦੇ ਆ ਜੀ। ਸਾਰੇ ਤੋੜੇ ਚੈੱਕ ਕਰਕੇ ਵੀ ਭਰਤੇ, ਭਰਨ ਤੋਂ ਬਾਅਦ ਫਿਰ ਘਰੇ ਜਾਈਦਾ ਜੀ।
ਹੁਣ ਪਾਣੀ ਦੀ ਸੇਵਾ ਜੀ ਹੈਪੀ ਹੈ ਜੀ, ਮੇਰਾ ਵੱਡਾ ਭਾਈ ਵੀ ਹੈ ਜੀ, ਮੈਂ ਵੀ ਹੈ ਜੀ, ਸਤਨਾਮ ਸਿੰਘ, ਨਵਜੋਤ ਸਿੰਘ ਵੀ ਹੈ ਜੀ, ਸਾਡੀ ਮਾਤਾ ਜੀ ਵੀ ਨੇ ਜੀ। ਸਵੇਰ ਦੇ ਟਾਈਮ ਛੇ ਵਜੇ ਸਾਡੇ ਮਾਤਾ ਜੀ ਇੱਥੇ ਆ ਜਾਂਦੇ ਨੇ ਜੀ। ਉਹ ਸਾਢੇ ਕੁ ਨੌ ਵਜੇ ਤੱਕ ਵਿਚਾਰੇ ਬਿਰਧ ਨੇ, ਤਾਂ ਕਰਕੇ ਅਸੀਂ ਠੰਡੇ ਠੰਡੇ ਉਹਨਾਂ ਨੂੰ ਘਰੇ ਭੇਜ ਦਿੰਦੇ ਹਾਂ। ਫਿਰ ਮੇਰਾ ਭਤੀਜਾ ਆ ਜਾਂਦਾ ਜੀ, ਮੁੰਡਾ ਸਾਡਾ ਨਵਜੋਤ ਸਿੰਘ ਆ ਜਾਂਦਾ ਜੀ। ਫਿਰ ਉਹ ਬਾਰਾਂ ਕੁ ਵਜੇ ਇੱਕ ਵਜੇ ਤੱਕ, ਜਦੋਂ ਤੱਕ ਅਸੀਂ ਨਹੀਂ ਆਉਂਦੇ ਉਦੋਂ ਤੱਕ ਵਿਚਾਰਾ ਬੈਠਾ ਰਹਿੰਦਾ ਵਾ। ਜਦੋਂ ਅਸੀਂ ਆ ਜਾਂਦੇ ਹਾਂ ਉਦੋਂ ਬਾਅਦ ਵੀ ਵਿਚਾਰਾ ਬੈਠਾ ਰਹਿੰਦਾ ਵਾ, ਹਨਾ ਜੀ। ਅਸੀਂ ਐਵੇਂ ਹੀ ਚੱਲੀ ਜਾਂਦਾ ਗਾ। ਜਦੋਂ ਅਸੀਂ ਕੰਮ ਡਿਊਟੀ ਪੂਰੀ ਕਰਕੇ ਆਪਦੀ- ਆਪਦੀ ਬਾਰਾਂ ਵਜੇ ਆ ਜਾਂਦੇ ਹਾਂ ਇੱਥੇ, ਉਦੋਂ ਬਾਅਦ ਸਾਡੀ ਡਿਊਟੀ ਲੱਗ ਜਾਂਦੀ ਹੈ, ਅਸੀਂ ਸੇਵਾ ਕਰੀਦੀ ਹੈ ਜੀ। ਆ ਹੁਣ ਜਿਹੜਾ ਪਾਣੀ ਚੱਲ ਰਿਹਾ, ਇਸ ਤੋਂ ਪਹਿਲਾਂ ਅਸੀਂ ਆ ਜਾਂਦੇ ਹਾਂ ਜੀ ਪਾਣੀ ਭਰਨ। ਵੀ ਇੱਥੇ ਐਵੇਂ ਹੀ ਨਹੀਂ ਹੈਗਾ ਵੀ ਇਕੱਲਾ ਪਾਣੀ ਭਰ ਕੇ ਹੀ ਚਲੇ ਜਾਂਦੇ ਹਾਂ ਅਸੀਂ, ਇੱਥੇ ਬਹਿ ਕੇ ਲੋਕਾਂ ਨੂੰ ਪਿਆਨੇ ਵੀ ਹੈ ਜੀ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਅਸੀਂ ਪਾਣੀ ਪਿਆਈ ਵੀ ਆ, ਪਿਆਈ ਦਾ ਵੀ ਆ, ਹਨਾ ਜੀ। ਐਵੇਂ ਨਹੀਂ ਹੈਗਾ ਵੀ ਇਕੱਲਾ ਪਾਣੀ ਭਰਤਾ ਭੱਜ ਗਏ, ਪਾਣੀ ਵੀ ਪਿਆਈ ਦਾ ਵੀ ਹੈ ਜੀ। ਆ ਜਾਂਦੀ ਆ ਡੇਢ ਸੌ ਦੋ ਸੌ ਅਣਗਿਣਤੀ ਆ ਜਾਂਦੇ ਨੇ ਇੱਥੇ ਤਾਂ ਜੀ, ਡੇਢ ਸੌ ਦੋ ਸੌ ਤਾਂ ਆਂਦਾ ਹੀ ਆ, ਪੱਕਾ ਆਂਦਾ ਹੈਗਾ ਜੀ। ਆ ਤੁਸੀਂ ਐਵੇਂ ਦੇਖ ਲਓ, ਪੰਤਾਲੀ ਪੰਜਾਹ ਤੋਂ ਲੈ ਕੇ ਸੱਠ ਤੋੜਿਆਂ ਵਾਂਗੂ ਆਪਣੇ ਕੋਲ ਇਸ ਟਾਈਮ ਹੈਗੇ ਆ ਭਰੇ ਹੋਏ। ਤੁਸੀਂ ਐਵੇਂ ਲਾ ਲਓ, ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਵੀ ਤੋੜਾ ਪਰ ਠੰਡੇ ਦਾ ਬਚਦਾ ਨਹੀਂ, ਸਭ ਲੱਗ ਜਾਂਦੇ ਨੇ। ਤਿੰਨ ਟਾਈਮ ਪਾਣੀ ਭਰਨਾ ਪੈਂਦਾ ਵਾ, ਤੁਸੀਂ ਐਵੇਂ ਲਾ ਲਓ, ਸਵੇਰੇ ਵੀ ਭਰਨੇ ਪੈਂਦੇ ਆ, ਦੁਪਹਿਰੇ ਵੀ ਭਰਨੇ ਪੈਂਦੇ ਆ, ਸ਼ਾਮ ਨੂੰ ਵੀ ਭਰਨੇ ਪੈਂਦੇ ਆ। ਇਹ ਸ਼ਾਮ ਨੂੰ ਧੋਈ ਦੇ ਵੀ ਆ, ਧੋ ਕੇ ਭਰੀ ਦੇ ਆ ਫਿਰ ਅਸੀਂ ਦੁਬਾਰੇ ਤਾਜ਼ੇ। ਜੀ ਜਮਾਂ ਬਿਲਕੁਲ ਫ੍ਰੀ ਸੇਵਾ ਜੀ, ਕਿਸੇ ਤੋਂ ਪੈਸਾ ਨਹੀਂ ਲਈਦਾ। ਹਾਂ, ਜਿਹੜਾ ਕੋਈ ਸੰਗਤ ਵਿਚਾਰਾ ਭਗਤ ਆ ਕੇ ਸਾਨੂੰ ਦਸ ਰੁਪਏ ਵੀਹ ਰੁਪਏ ਇੱਥੇ ਚੜਾ ਜਾਂਦਾ ਵਾ, ਉਹ ਆਪਾਂ ਸਾਲ ਬਾਅਦ ਹਾੜ੍ਹ ਦੇ ਮਹੀਨੇ ਦੇ ਵਿੱਚ ਲੰਗਰ ਲਾ ਦਈਦਾ ਜੀ, ਚੌਲ ਗੁਲਗੁਲਿਆਂ ਦਾ ਲੰਗਰ ਲਾ ਦਈਦਾ ਇੱਥੇ ਸਾਲ ਬਾਅਦ। ਘਰ ਦਾ ਗੁਜ਼ਾਰਾ, ਹਾਂਜੀ, ਇਹ ਚੱਕਰ ਐਵੇਂ ਜੀ, ਘਰ ਦਾ ਗੁਜ਼ਾਰਾ ਤਾਂ ਅਸੀਂ ਨੌਕਰੀ ਕਰਦੇ ਹਾਂ ਜੀ, ਨਾਲ ਨਾਲ ਅਸੀਂ ਨੌਕਰੀ ਕਰਦੇ ਹਾਂ, ਨਗਰ ਕੌਂਸਲ ਕਮੇਟੀ 'ਚ ਕੰਮ ਕਰਦੇ ਹਾਂ ਜੀ, ਠੀਕ ਹੈ ਜੀ। ਇਹ ਤਾਂ ਕਰਕੇ ਅਸੀਂ ਆਪਦੇ ਮੁੰਡੇ ਨੂੰ ਕਿਹਾ ਹੋਇਆ ਵੀ ਭਰਾਵਾ ਤੂੰ ਸਵੇਰੇ ਜਾਈ, ਜਦੋਂ ਤੱਕ ਅਸੀਂ ਨਹੀਂ ਆਉਂਦੇ ਡਿਊਟੀ ਤੋਂ ਉਦੋਂ ਤੱਕ ਬੈਠਾ ਰਹਿ, ਫਿਰ ਉਸ ਤੋਂ ਬਾਅਦ ਜਦੋਂ ਅਸੀਂ ਆਈਏ ਫਿਰ ਚਾਹੇ ਘਰੇ ਵਗ ਜਾ, ਚਾਹੇ ਬਹਿਣਾ ਬਹਿ ਜਾ, ਹਨਾ ਜੀ। ਉਹ ਆਪਣੀ ਐਡਜਸਟਮੈਂਟ ਹੋ ਜਾਂਦੀ ਹੈ। ਜਿਵੇਂ ਅਸੀਂ ਹੁਣ ਚਾਰ ਜਣੇ ਆ ਮੰਨ ਲਓ, ਦੋ ਅਸੀਂ ਭਾਈ ਹੈਗੇ, ਇੱਕ ਸਾਡਾ ਮੁੰਡਾ ਵਾ, ਇੱਕ ਸਾਡੀ ਮੰਮੀ ਹੈ ਮਾਤਾ ਜੀ। ਅਸੀਂ ਐਡਜਸਟਮੈਂਟ ਕਰਿਆ ਹੋਇਆ ਆਪ ਸੀਰੀਜ਼ ਦੇ ਵਿੱਚ ਵੀ ਇਸ ਟਾਈਮ ਵੀਰੇ ਤੂੰ ਖੜ ਜੀ ਉੱਥੇ, ਮੈਂ ਕੰਮ ਕਰ ਲੂੰਗਾ, ਫਿਰ ਇਸ ਟਾਈਮ ਤੂੰ ਖੜ ਜੀ ਭਾਈ, ਤੂੰ ਕੰਮ, ਮੈਂ ਮੈਂ ਖੜ ਗਿਆ, ਤੁਸੀਂ ਕੰਮ ਕਰ ਲਿਓ, ਤੁਸੀਂ ਖੜ ਜਾਓ, ਮੈਂ ਕੰਮ ਕਰ ਲੈਣਾ। ਇਹ ਐਵੇਂ ਸੈਟਿੰਗ ਬਣਾਈ ਹੋਈ ਹੈ ਜੀ ਅਸੀਂ। ਨਹੀਂ ਜੀ ਨਹੀਂ, ਬਾਹਰੋਂ ਸਾਨੂੰ ਕੋਈ ਫੰਡਿੰਗ ਨਹੀਂ ਆਉਂਦੀ, ਅਸੀਂ ਆਪ ਸੇਵਾ ਕਰੀਦੀ ਆ। ਸਾਡੇ ਪਿਤਾ ਜੀ ਕਰਦੇ ਸੀ ਜੀ ਅਸਲ 'ਚ, ਉੱਨੀ ਸੌ ਸਤਾਸੀ ਤੋਂ ਇੱਥੇ ਬੈਠੇ ਸੀਗੇ ਵਿਚਾਰੇ, ਬਹਿ ਕੇ ਪਾਣੀ ਵੀ ਪਿਆਉਂਦੇ ਸੀ। ਉਹ ਵਿਚਾਰੇ ਦਿਹਾੜੀਦਾਰ ਸੀਗੇ ਜੀ, ਜਦੋਂ ਦਿਹਾੜੀ ਤੇ ਨਿਕਲ ਜਾਂਦੇ ਸੀਗੇ ਉਦੋਂ ਅਸੀਂ ਬਹਿ ਬਹਿੰਦੇ ਸੀ। ਅਸੀਂ ਉਦੋਂ ਜਵਾਕ ਬੱਚੇ ਜਵਾਕ ਸੀ ਛੋਟੇ ਛੋਟੇ ਜਿਹੇ ਸੀ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਮੰਨ ਲਓ, ਹਨਾ ਜੀ, ਉਦੋਂ ਐ- ਐਡੇ ਕੁ ਸੀਗੇ ਜਦੋਂ ਅਸੀਂ ਇੱਥੇ ਆਂਦੇ ਸੀ, ਉਦੋਂ ਤੋਂ ਆ ਰਹੇ ਹਾਂ। ਸਾਡੇ ਪਿਤਾ ਜੀ ਨਾਲ ਅਸੀਂ ਆਂਦੇ ਸੀਗੇ। ਪਹਿਲਾਂ ਤਾਂ ਜੀ ਅਸੀਂ ਉਹ ਸਰਕਾਰੀ ਹਸਪੀਟਲ ਤੋਂ ਅੰਦਰੋਂ ਜੱਚਾ ਬੱਚਾ ਤੋਂ ਪਾਣੀ, ਹੁਣ ਤਾਂ ਬਣਿਆ ਇਹ ਨਵਾਂ ਬਣਿਆ, ਪਹਿਲਾਂ ਪੁਰਾਣਾ ਸੀ। ਅਸੀਂ ਉਹ ਦੂਰੋਂ ਤੋੜੇ ਦੋ ਦੋ ਚੱਕ ਚੱਕ ਕੇ ਲੈ ਕੇ ਆਂਦੇ ਸੀਗੇ ਜੀ, ਭਰ ਭਰ ਕੇ। ਫਿਰ ਅਸੀਂ ਪਲਟਦੇ ਸੀ, ਫੇਰ ਜਾਣਾ, ਫੇਰ ਲੈ ਕੇ ਆਣਾ ਤੋੜਾ ਭਰ ਕੇ। ਪਹਿਲਾਂ ਤਾਂ ਬਹੁਤ ਔਖਾ ਸੀ ਸੀਗਾ ਜੀ। ਹੁਣ ਮਾਲਕ ਦੀ ਕਿਰਪਾ ਐਡੀ ਹੋਈ ਪਈ ਆ, ਆਪਣੇ ਕੋਲੇ ਟੂਟੀ ਆਪਦੀ ਲਾ ਲਵਾ ਲਈ ਅਸੀਂ ਵੀ ਤੋੜੇ ਭਰਨ ਵਾਸਤੇ। ਪਾਣੀ ਦੀ ਸੇਵਾ ਦੇ ਨਾਲ ਹੁਣ ਜਿਵੇਂ ਹਾੜ ਦਾ ਮਹੀਨਾ ਆਉਂਦਾ ਵਾ, ਜਿਹੜੀ ਸੰਗਤ ਇੱਥੇ ਸਾਨੂੰ ਦਸਾ ਦਿਸ਼ਾ ਦੇ ਜਾਂਦੀ ਹੈ ਜੀ, ਉਹ ਹਾੜ ਦੇ ਮਹੀਨੇ ਦੇ ਵਿੱਚ ਆਪਾਂ ਲੰਗਰ ਲਾਈਦਾ ਜੀ। ਉਹ ਲੰਗਰ ਚੱਲਦਾ ਗਾ ਜੀ। ਇੱਕ ਦਿਨ ਆਪਾਂ ਚੁਣ ਲਈਦਾ ਹਾੜ ਦੇ ਮਹੀਨੇ 'ਚ, ਦਿਨ ਜਿਹੜਾ ਮਰਜ਼ੀ ਆ ਜੇ ਜੀ। ਆਪਾਂ ਫਿਰ ਉਹ ਉਹ ਦਿਨ ਸਵੇਰ ਤੋਂ ਲੈ ਕੇ ਗਿਆਰਾਂ ਵਜੇ ਤੋਂ ਲੰਗਰ ਸਟਾਰਟ ਕਰਦੇ ਆ, ਤਿੰਨ ਚਾਰ ਵਜੇ ਤੱਕ ਵਧੀਆ ਖੁੱਲਾ ਲੰਗਰ ਚੱਲਦਾ। ਬਿਲਕੁਲ ਹੋਣਾ ਚਾਹੀਦਾ ਜੀ ਇਹ ਤਾਂ। ਆਪਾਂ ਅਸੀਂ ਵੀ ਚਾਹੁੰਦੇ ਆ ਵੀ ਇੱਕ ਅੱਧਾ, ਜਿਵੇਂ ਮੰਨ ਲਓ ਇੱਕ ਉੱਥੇ ਲਾਤਾ, ਜਿੱਥੇ ਮੰਨ ਲਓ ਜਿੱਥੇ ਆਪਾਂ ਨੂੰ ਪਾਣੀ ਦੀ ਸੁਵਿਧਾ ਨਹੀਂ ਹੈਗੀ, ਉੱਥੇ ਪਾਣੀ ਦੀ ਸੁਵਿਧਾ ਕਰਨੀ ਚਾਹੀਦੀ ਆ। ਲੋਕ ਇਹੋ ਜਿਹੀ ਗਰਮੀ ਦੇ ਵਿੱਚ ਜੀ ਲੋਕ ਇੰਨੇ ਪਰੇਸ਼ਾਨ ਹੁੰਦੇ ਨੇ, ਲੋਕਾਂ ਨੂੰ ਪਾਣੀ ਵੀ ਨਹੀਂ ਮਿਲਦਾ। ਕਈ ਵਾਰੀ ਅਗਲਾ ਧੁੱਪ ਤੋਂ ਇੰਨਾ ਪਰੇਸ਼ਾਨ ਹੋ ਕੇ ਚੱਕਰ ਖਾ ਕੇ ਡਿੱਗ ਵੀ ਸਕਦਾ ਗਾ ਵਾ। ਉਹਨੂੰ ਯਾਰ ਇੱਕ ਪਾਣੀ ਤਾਂ ਮਿਲਣਾ ਚਾਹੀਦਾ। ਹੋਰ ਕੁਛ ਆਪਾਂ ਨਹੀਂ ਦੇ ਸਕਦੇ, ਮੰਨ ਲਓ ਵੀ ਆਪਾਂ ਕਿਸੇ ਨੂੰ ਰੋਟੀ ਨਹੀਂ ਖਵਾ ਸਕਦੇ, ਕਿਸੇ ਨੂੰ ਚਾਹ ਨਹੀਂ ਪਿਆ ਸਕਦੇ, ਇੱਕ ਪਾਣੀ ਤਾਂ ਇੱਕ ਤਾਂ ਇਹ ਤਾਂ ਫ੍ਰੀ ਮਿਲਣਾ ਚਾਹੀਦਾ। ਇਹ ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਲੋਕਾਂ ਨੂੰ ਪਾਣੀ ਫ੍ਰੀ ਮਿਲਣਾ ਚਾਹੀਦਾ ਜੀ।
ਮੇਰਾ ਨਾਮ ਬਿੰਦਰ ਹੈ ਜੀ। ਇਹ ਉੱਨੀ ਸੌ ਸਤਾਸੀ ਤੋਂ ਕਰ ਰਹੇ ਨੇ ਜੀ। ਸਾਡੇ ਤਾਇਆ ਜੀ ਕਰਦੇ ਸੀਗੇ, ਠੀਕ ਆ। ਉਹ ਸੇਵਾ ਕਰਦੇ ਸੀ, ਕੰਮ ਤੇ ਵੀ ਜਾਂਦੇ ਸੀ, ਘਰੇ ਆ ਕੇ ਜੇ ਕੰਮ ਤੋਂ ਆਉਣਾ, ਹਲਵਾਈ ਦਾ ਕੰਮ ਕਰਦੇ ਸੀ, ਉਹ ਘਰੇ ਘਰੇ ਭਰ ਕੇ ਜਾਂਦੇ ਸੀ ਤੇ ਰਾਹਤ ਜੇ ਜਨਤਾ ਆਉਂਦੀ ਸੀ ਕੋਈ ਵੀ, ਉਹ ਪਾਣੀ ਪੀ ਕੇ ਜਾਂਦੀ ਸੀ, ਠੀਕ ਆ। ਉਦੋਂ ਬਾਅਦ ਕਈ ਵਾਰੀ ਨਹੀਂ ਆਉਂਦੇ, ਅਸੀਂ ਆਪ ਹੀ ਬਹਿ ਜਾਂਦੇ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਦੀ ਬੇ- ਸੇਵਾ ਉਹਨਾਂ ਦੇ ਬੇਟੇ ਕਰ ਰਹੇ ਨੇ। ਉਹ ਆ ਜਾਂਦੇ ਆ ਡਿਊਟੀ ਤੋਂ, ਉਹ ਆ ਜਾਂਦੇ ਭਰ ਜਾਂਦੇ ਆ, ਨਹੀਂ ਮੈਂ ਬਹਿ ਜਾਣਾ ਵੀ। ਹਾਂਜੀ, ਉਹਨਾਂ ਦੇ ਬੱਚੇ ਤੇ ਉਹਨਾਂ ਦੇ ਬੇਟੇ ਤੇ ਪੋਤੇ ਜੀ, ਸਾਰੇ ਪਰਿਵਾਰ ਦੇ ਮੈਂਬਰ ਆਉਂਦੇ ਨੇ ਤੇ ਸੇਵਾ ਕਰਕੇ ਜਾਂਦੇ ਨੇ ਜੀ। ਜਦੋਂ ਵੀ ਟਾਈਮ ਲੱਗਦਾ ਕਿਸੇ ਦਾ ਵੀ, ਆ ਕੇ ਸੇਵਾ ਕਰਕੇ ਜਾਂਦੇ ਨੇ। ਬਿਲਕੁਲ ਫ੍ਰੀ ਪਿਆ ਜਾਂਦਾ ਜੀ, ਕੋਈ ਉਹ ਨਹੀਂ ਦਿੱਤਾ ਜਾਂਦਾ। ਗਰਮੀ ਪੈਣ ਕਰਕੇ ਜੀ ਘੜੇ ਹੋਰ ਥਾਵਾਂ ਤੇ ਵੀ ਰੱਖੇ ਜਾਣ, ਕਿਉਂ ਜਨਤਾ ਨੂੰ ਪਾਣੀ ਪੀਣ ਦੀ ਰਹਿਤ ਮਿਲੇ ਤੇ ਗਰਮੀ ਤੋਂ ਰਹਿਤ।